ਸਵੱਛ ਭਾਰਤ ਰਹਿਤ ਅਤੇ ਪਲਾਸਟਿਕ ਮੁਕਤ ਪੰਜਾਬ ਬਣਾਉਣ ਲਈ ਅੱਜ ਸੈਂਟ ਜੇਵੀਅਰ ਇੰਟਰਨੈਸ਼ਨਲ ਸਕੂਲ ਦੇ ਵਿਦਿਆਰਥੀਆਂ ਵੱਲੋਂ ਰੈਲੀ ਕੱਢੀ ਗਈ। ਉਸ ਰੈਲੀ ਵਿੱਚ ਵੱਖ-ਵੱਖ ਮਹਿਕਮਿਆਂ ਦੇ ਦਫ਼ਤਰਾਂ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਜਾਗਰੂਕ ਕੀਤਾ। ਉਪਰੰਤ ਨਗਰ ਕੌਂਸਲ ਪਾਤੜਾਂ ਵਿਖੇ ਪਹੁੰਚੇ। ਉੱਥੇ ਉਹਨਾਂ ਨੂੰ ਨਗਰ ਕੌਂਸਲ ਵੱਲੋਂ ਜਿਹੜੇ ਕਿ ਥੈਲੇ ਦਿੱਤੇ ਗਏ ਨੇ, ਉਹਨਾਂ ਨੇ ਥੈਲੇ ਦੇ ਕੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦੇ ਥੈਲੇ ਹੀ ਵਰਤੇ ਜਾਣ ਕਿ ਜਿਹੜੇ ਪਲਾਸਟਿਕ ਦੇ ਲਿਫਾਫੇ ਆ, ਉਹ ਕਈ ਵਾਰ ਸੀਵਰੇਜ ਜਾਂ ਕਈ ਵਾਰੀ ਐਸੇ ਥਾਵਾਂ 'ਤੇ ਜਾ ਕੇ ਉਹ ਗਲਦੇ ਨਹੀਂ ਹੈ। ਉਹਨਾਂ ਦਾ ਕਰਕੇ ਹੀ ਕਈ ਵੱਡੇ ਨੁਕਸਾਨ ਹੁੰਦੇ ਆ। ਉਹ ਸਾਡੇ ਲਈ ਇੱਕ ਪ੍ਰਦੂਸ਼ਣ ਦਾ ਕਾਰਨ ਵੱਡੇ ਬਣੇ ਰਹਿੰਦੇ ਹਨ। ਇਸ ਲਈ ਸਾਨੂੰ ਪਲਾਸਟਿਕ ਦੇ ਥੈਲੇ ਲਿਫਾਫੇ ਛੱਡ ਕੇ ਜਿਹੜੇ ਕਿ ਦੂਸਰੇ ਥੈਲੇ, ਕੱਪੜੇ ਦੇ ਥੈਲੇ ਜਾਂ ਕੋਈ ਕਾਗਜ਼ ਦੇ ਥੈਲੇ ਜਿਹੜੇ ਕਿ ਉਹੀ ਲੈਣੇ ਚਾਹੀਦੇ ਆ। ਅੱਜ ਇਸ ਵਕਤ ਪਹੁੰਚੇ ਨੇ ਨਗਰ ਕੌਂਸਲ ਪਾਤੜਾਂ ਦੇ ਵਿੱਚ। ਅਸੀਂ ਗੱਲ ਕਰਦੇ ਹਾਂ ਵਿਦਿਆਰਥੀਆਂ ਨਾਲ ਵੀ ਔਰ ਜਿਹੜੇ ਕਿ ਨਗਰ ਕੌਂਸਲ ਦੇ ਪ੍ਰਧਾਨ।
ਕੋਈ ਨਾਲ ਈਓ ਸਾਹਿਬ ਕਹਿੰਦੇ ਛੱਡਦੇ ਆ। ਇਹ ਅਸੀਂ ਨਾ ਬਕਾਇਦਾ ਤੌਰ ਤੇ ਪੁਰਾਣੇ ਬੱਸ ਸਟੈਂਡ।
ਬੇਟਾ, ਕੀ ਨਾਮ ਹੈ ਤੁਹਾਡਾ ਔਰ ਕਿਹੜਾ ਸਕੂਲ ਹੈ? ਅੱਜ ਤੁਸੀਂ ਇਹ ਰੈਲੀ ਕੱਢ ਕੇ ਕੀ ਸੰਦੇਸ਼ ਦੇ ਰਹੇ ਹੋ?
Good morning, everyone. This is Harkirat Kaur of class 9 from St. Xavier's International School. Today, on the occasion of Earth Day, we are here to spread awareness about the situation of our Mother Earth, that how is it being polluted and being destroyed by plastic. India is the biggest dumping country which dumps plastic every year in the Indian Ocean. Around 126 million kilograms of plastic is dumped in the Indian Ocean by us. It is really concerning thing that we should pay attention at, because it causes harm to marine animals and plants. It causes health issues to us and also damages soil fertility. So we should work in unity to reduce plastic and save our planet Earth.
ਬੱਚੇ, ਅੱਜ ਦੀ ਜਿਹੜੀ ਰੈਲੀ ਕੱਢੀ ਗਈ ਹੈ, ਇਹਦੇ 'ਚ ਕਿੰਨੇ ਕੁ ਬੱਚਿਆਂ ਨੇ ਯੋਗਦਾਨ ਪਾਇਆ, ਤੁਹਾਡੇ ਸਕੂਲ ਦਾ ਔਰ ਤੁਹਾਡਾ ਨਾਮ, ਕਿਹੜੀ ਕਲਾਸ ਦੇ ਸਟੂਡੈਂਟ?
ਸਤਿ ਸ਼੍ਰੀ ਅਕਾਲ, ਮੈਂ ਹਰਮਨਜੀਤ ਕੌਰ, ਸੈਂਟ ਜੇਵੀਅਰ ਸਕੂਲ ਦੀ ਵਿਦਿਆਰਥਣ। ਸਾਡੇ ਸਕੂਲ ਦੇ ਬਹੁਤ ਬੱਚੇ ਇਸ ਦੇ ਵਿੱਚ ਯੋਗਦਾਨ ਪਾ ਰਹੇ ਹਨ। ਇਹ ਅਸੀਂ ਇਸ ਕਰਕੇ ਕਰ ਰਹੇ ਹਾਂ ਕਿ ਜਿਹੜੀ ਸਾਡੀ ਧਰਤੀ ਮਾਂ ਹੈ, ਉਹ ਪਲਾਸਟਿਕ ਤੋਂ ਮੁਕਤ ਹੋ ਸਕੇ ਅਤੇ ਜਿਹੜਾ ਆਪਣਾ ਵਾਤਾਵਰਨ ਹੈ, ਉਹ ਸਾਫ਼ ਹੋ ਸਕੇ। ਨਹੀਂ ਤਾਂ ਜਿਹੜੀ ਆਪਣੀ ਜੀਵਨ ਹੈ, ਉਹ ਬਹੁਤ ਸੰਕਟ ਵਿੱਚ ਚਲਿਆ ਜਾਊਗਾ।
ਆਉਂਦੇ ਸੈਂਟ ਜੇਵੀਆਰ ਇੰਟਰਨੈਸ਼ਨਲ ਸਕੂਲ ਦੇ ਵਿਦਿਆਰਥੀਆਂ ਨੇ ਅੱਜ ਰੈਲੀ ਕੱਢ ਕੇ ਜਾਗਰੂਕ ਕੀਤਾ ਹੈ ਕਿ ਜਿਹੜਾ ਪਲਾਸਟਿਕ ਮੁਕਤ ਭਾਰਤ ਬਣਾਇਆ ਜਾਵੇ, ਕਿਉਂਕਿ ਉਹਨਾਂ ਨੇ ਅੱਜ ਇਹ ਰੈਲੀ ਸਰਕਾਰੀ ਦਫ਼ਤਰਾਂ ਦੇ ਵਿੱਚ ਵੀ ਪਹੁੰਚੇ। ਅਸੀਂ ਪੁੱਛਦੇ ਜਿਹੜੇ ਸਕੂਲ ਦੇ ਟੀਚਰ ਨੇ ਜਿਹੜੇ ਕਿ ਉਹਨਾਂ ਦੇ ਨਾਲ ਅੱਜ ਚੱਲ ਰਿਹਾ, ਕਿਉਂਕਿ ਬੱਚਿਆਂ ਨੂੰ ਜਿਹੜਾ ਸਾਡਾ ਦੇਸ਼ ਦਾ ਭਵਿੱਖ ਹੈ, ਇੱਥੋਂ ਸ਼ੁਰੂਆਤ ਕੀਤੀ ਜਾਵੇ ਤਾਂ ਸਭ ਤੋਂ ਬੈਟਰ ਹੁੰਦਾ ਹੈ। ਅੱਜ ਜਿਹੜਾ ਤੁਸੀਂ ਇਹ ਰੈਲੀ ਕੱਢੀ ਹੈ ਜੀ, ਕਿਸ ਸੰਬੰਧ ਦੇ ਵਿੱਚ ਔਰ ਕੀ ਕੀ ਇਹਦੇ ਵਿੱਚ ਲੋਕਾਂ ਨੂੰ ਜਾਗਰੂਕ ਹੋਣ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੈਂਟ ਜੇਵੀਆਰ ਇੰਟਰਨੈਸ਼ਨਲ ਸਕੂਲ ਹਰਮੇਸ਼ ਕੁਮਾਰ ਬੋਲ ਰਿਹਾ ਜੀ। ਅਤੇ ਸਾਡੇ ਸਕੂਲ ਦੇ ਬੱਚਿਆਂ ਨੇ ਅੱਜ ਰੈਲੀ ਨਿਕਾਲੀ ਹੈ ਕਿ ਜਿਹੜੀ ਅਰਥ ਡੇ ਹੈ, ਦੇਖੋ ਧਰਤੀ ਸਾਡੀ ਮਾਂ ਹੈ, ਅਤੇ ਅਰਥ ਡੇ ਦੇ ਉੱਤੇ ਬੱਚਿਆਂ ਨੇ ਰੈਲੀ ਕੱਢੀ ਹੈ। ਧਰਤੀ ਮਾਂ ਨੂੰ ਸੰਭਾਲਣ ਦੀ ਗੱਲ ਕੀਤੀ ਗਈ ਹੈ ਇਹਦੇ ਵਿੱਚ। ਧਰਤੀ ਪਲਾਸਟਿਕ, ਜਿਹੜੀ ਪਲਾਸਟਿਕ ਹੈਗਾ, ਉਹਦੇ ਨਾਲ ਧਰਤੀ ਦਾ ਪੂਰਾ ਹੀ ਨੁਕਸਾਨ ਹੈ ਜਿਹੜਾ ਹੋਇਆ ਹੋਇਆ ਹੈਗਾ। ਅਤੇ ਇਸ ਦੇ ਨਾਲ ਹੀ ਮਤਲਬ ਤੁਹਾਨੂੰ ਪਤਾ ਹੀ ਹੈ, ਵਾਤਾਵਰਨ ਦੇ ਵਿੱਚ ਪਲਾਸਟਿਕ ਹੈ ਜਿਹੜਾ, ਉਹ ਕਿਸੇ ਵੀ ਤਰ੍ਹਾਂ ਦਾ ਉਹਦਾ ਖਾਤਮਾ ਨਹੀਂ ਹੈਗਾ। ਜਾਂ ਤਾਂ ਉਹਨੂੰ ਧਰਤੀ ਦੇ ਵਿੱਚ ਦੱਬਿਆ ਜਾਂਦਾ, ਨਹੀਂ ਉਸਨੂੰ ਜਲਾਇਆ ਜਾਂਦਾ। ਅਗਰ ਉਸਨੂੰ ਜਲਾਇਆ ਜਾਂਦਾ ਤਾਂ ਵਾਤਾਵਰਨ ਜਿਹੜਾ ਪੋਲਿਊਸ਼ਨ ਹੁੰਦਾ ਹੈਗਾ ਬਹੁਤ ਜ਼ਿਆਦਾ, ਜੋ ਆਪਣੇ ਸਾਹ ਲੈਣ ਦੇ ਲਈ ਸਾਰਿਆਂ ਲਈ ਬਹੁਤ ਹੀ ਨੁਕਸਾਨਦਾਇਕ ਹੈ। ਬਿਮਾਰੀਆਂ, ਭਿਆਨਕ ਭਿਆਨਕ ਬਿਮਾਰੀਆਂ ਪੈਦਾ ਹੁੰਦੀਆਂ ਨੇਗੀਆਂ। ਇਸ ਦੇ ਨਾਲ ਹੀ ਜਿਵੇਂ ਬੱਚੇ ਦੱਸ ਰਹੇ ਨੇ ਕਿ ਅਗਰ ਸਰਕਾਰ ਵੱਲੋਂ ਕੋਈ ਇਹੋ ਜਿਹਾ ਸਕੀਮ ਚਲਾਈ ਜਾਵੇ, ਕੋਈ ਇਹੋ ਜਿਹੀ ਉਹ ਕਰੀ ਜਾਵੇ ਕਿ ਜੀ ਪਲਾਸਟਿਕ ਦੀ ਮਤਲਬ ਦੁਬਾਰਾ ਵਰਤੋਂ ਹੋਵੇ ਜਾਂ ਇਸ ਨੂੰ ਰੀਸਾਈਕਲ ਕੀਤਾ ਜਾਵੇ, ਕਿ ਕੋਈ ਹੱਲ ਨਿਕਾਲਿਆ ਜਾਵੇ ਇਸਦਾ। ਅਤੇ ਇਸ ਦੇ ਨਾਲ ਹੀ ਇਹ ਦੱਸਣਾ ਚਾਹਾਂਗੇ ਕਿ ਪਾਣੀ ਜਿਹੜਾ ਹੈਗਾ, ਪਾਣੀ ਦੀ ਸਮੱਸਿਆ ਧਰਤੀ ਦੇ ਵਿੱਚੋਂ ਤੁਹਾਨੂੰ ਪਤਾ ਹੀ ਹੈ ਕਿ ਪਾਣੀ ਬਹੁਤ ਹੀ ਡੂੰਘੇ ਚਲਾ ਗਿਆ ਹੈ, ਪਾਣੀ ਖਤਮ ਹੁੰਦਾ ਜਾ ਰਿਹਾ ਹੈਗਾ। ਅਤੇ ਹੋਰ ਤਾਂ ਹੋਰ ਜਿਵੇਂ ਵੀ ਫੈਕਟਰੀਆਂ ਦੇ ਵਿੱਚੋਂ ਗੰਦਾ ਪਾਣੀ ਹੈ ਜਿਹੜਾ, ਉਹ ਵੀ ਧਰਤੀ ਨੂੰ ਨੁਕਸਾਨ ਪਹੁੰਚਾਉਂਦਾ ਹੈਗਾ। ਉਹ ਧਰਤੀ ਦੇ ਥੱਲੇ ਟਿਊਬਵੈੱਲ ਕਰਕੇ ਨੀਚੇ ਛੱਡ ਦਿੰਦੇ ਨੇਗੇ, ਉਹ ਧਰਤੀ ਦਾ ਹੀ ਨੁਕਸਾਨ ਕਰ ਰਿਹਾ ਹੈਗਾ। ਅਤੇ ਕੀਟਨਾਸ਼ਕ ਦਵਾਈਆਂ ਜਿਵੇਂ ਵਰਤ ਰਹੇ ਨੇਗੇ, ਸਪਰੇਹਾਂ, ਉਹਦੇ ਨਾਲ ਵੀ ਧਰਤੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈਗਾ। ਤਾਂ ਇਸ ਦੇ ਨਾਲ ਹੀ ਸਾਰੇ ਬੱਚੇ ਅੱਜ ਇਹੀ ਮੰਨ ਲਓ ਉਹ ਲੈ ਕੇ ਆਏ ਨੇਗੇ, ਇੱਕ ਗੁਜ਼ਾਰਿਸ਼ ਲੈ ਕੇ ਆਏ ਨੇ ਕਿ ਜੇ ਸਰਕਾਰ ਜਾਂ ਲੋਕ ਸਾਡੀ ਇਹ ਗੱਲ ਸੁਣਨ ਕਿ ਧਰਤੀ ਨੂੰ ਸੰਭਾਲਿਆ ਜਾਵੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਹੀ ਮਤਲਬ ਵਾਤਾਵਰਨ ਸ਼ੁੱਧ ਪਾ ਲਾਂਗੇ, ਲੱਭਾਂਗੇ। ਲੇਕਿਨ ਹੁਣ ਸਾਡੇ ਲਵੇ ਪਾਣੀ ਵੀ ਪੀਣ ਨੂੰ ਸਹੀ ਸਾਫ਼ ਸੁਥਰਾ ਨਹੀਂ ਮਿਲ ਰਿਹਾ ਹੈਗਾ। ਤਾਂ ਇਸੇ ਤਰੀਕੇ ਨਾਲ ਸਾਰਿਆਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣੀ ਜਿਹੜੀ ਧਰਤੀ ਹੈ ਉਸ ਨੂੰ ਪਲਾਸਟਿਕ ਰਹਿਤ ਕੀਤਾ ਜਾਵੇ ਅਤੇ ਪਲਾਸਟਿਕ ਦੀ ਘੱਟ ਤੋਂ ਘੱਟ, ਸਾਰੇ ਸਮਾਜ ਨੂੰ ਇਹੀ ਆਸ ਹੈ ਕਿ ਇਹੀ ਉਮੀਦ ਹੈ, ਇਹੀ ਅਸੀਂ ਗੁਜ਼ਾਰਿਸ਼ ਕਰਾਂਗੇ ਸਾਰੇ ਬੱਚਿਆਂ ਦੇ ਨਾਲ ਕਿ ਪਲਾਸਟਿਕ ਦੀ ਘੱਟ ਤੋਂ ਘੱਟ ਵਰਤੋਂ ਕੀਤੀ ਜਾਵੇ ਅਤੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਿਆ ਜਾਵੇ ਅਤੇ ਪਾਣੀ ਦੀ ਵੀ ਸੰਭਾਲ ਕਰੀ ਜਾਵੇ।
ਜਿਵੇਂ ਕਿ ਵਧੀਆ ਉਪਰਾਲਾ ਹੈ ਵਿਦਿਆਰਥੀਆਂ ਦਾ, ਬੱਚਿਆਂ ਦਾ, ਸਕੂਲ ਦਾ ਵੀ ਇੱਕ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਜਿਹੋ ਜਿਹੀ ਸਿੱਖਿਆ ਦਿੱਤੀ ਜਾਂਦੀ ਹੈ, ਉਸੇ ਤਰ੍ਹਾਂ ਦਾ ਹੀ ਅੱਜ ਜਿਹੜਾ ਇੱਥੇ ਇਹਨਾਂ ਨੇ ਇੱਕ ਉਪਦੇਸ਼ ਦਿੱਤਾ ਹੈ। ਕੁਛ ਵਿਦਿਆਰਥਣਾਂ ਹੈ, ਬੱਚੇ ਆ, ਮੈਡਮ ਨੇ ਆਏ ਨੇ ਉਹਨਾਂ ਨਾਲ, ਕਿਉਂਕਿ ਵਧੀਆ ਸੰਦੇਸ਼ ਹੈ ਇਹਨਾਂ ਦਾ ਜਿਹੜਾ। ਮੈਡਮ, ਕਿਸ ਤਰ੍ਹਾਂ ਦੇ ਉਪਰਾਲੇ ਤੁਸੀਂ ਸਮੇਂ-ਸਮੇਂ ਕਰਦੇ ਰਹਿੰਦੇ ਹੋ? ਕਿਉਂਕਿ ਲੋਕਾਂ ਨੂੰ ਹਮੇਸ਼ਾ ਜਾਗਰੂਕ ਰਹਿਣਾ ਚਾਹੀਦਾ ਹੈ ਇਸ ਚੀਜ਼ ਵਾਸਤੇ। ਸਾਡੇ ਜੇ ਅਸੀਂ ਸਾਫ਼ ਸਫਾਈ ਰੱਖਾਂਗੇ ਜਾਂ ਜਿਸ ਤਰ੍ਹਾਂ ਦਾ ਸਵੱਛ ਭਾਰਤ ਬਣਾਉਣ ਵਾਸਤੇ ਇੱਕ ਮਿਸ਼ਨ ਚਲਾਇਆ ਜਾਂਦਾ, ਉਹਦੇ ਵਿੱਚ ਜਾਗਰੂਕ ਹੋ ਕੇ ਇਹ ਮਿਸ਼ਨ ਜਿਹੜਾ ਤੁਸੀਂ।
ਜਿਹੜਾ ਇਹ ਮਿਸ਼ਨ ਚਲਾ ਰਹੇ ਹਾਂ ਅਸੀਂ ਅਰਥ ਡੇ ਦੇ ਉੱਤੇ, ਅਰਥ ਨੂੰ ਸਵੱਛ ਰੱਖਣ ਵਾਸਤੇ, ਅਤੇ ਉਸ ਦੇ ਨਾਲ ਨਾਲ ਸਾਡੇ ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ ਉਹ ਸਾਨੂੰ ਟਾਈਮ ਤੋਂ ਟਾਈਮ ਜਿਹੜੇ ਅਵੇਅਰਨੈਸ ਕਰਦੇ ਰਹਿੰਦੇ ਆ, ਅਵੇਅਰ ਕਰਦੇ ਰਹਿੰਦੇ ਆ ਸਾਨੂੰ ਵੀ ਕਿਸ ਟਾਈਮ 'ਤੇ ਕੀ ਸਾਨੂੰ ਕਰਨਾ ਚਾਹੀਦਾ। ਉਹਨਾਂ ਦੀ ਸਾਨੂੰ ਜਿਹੜੀ ਹੈ ਗਾਈਡਲਾਈਨਸ ਮਿਲਦੀਆਂ ਰਹਿੰਦੀਆਂ ਨੇ। ਉਸ ਦੇ ਕਾਰਨ ਜਿਵੇਂ ਕਿ ਅਰਥ ਡੇ ਦੇ ਉੱਤੇ, ਇਨਵਾਇਰਮੈਂਟ ਡੇ ਦੇ ਉੱਤੇ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਪੇੜ ਪੌਦੇ ਵੱਧ ਤੋਂ ਵੱਧ ਲਗਾਓ, ਕਿਉਂਕਿ ਆਪਾਂ ਦੇਖ ਹੀ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਹੁਣ ਜਿਹੜਾ ਬੀਤ ਰਿਹਾ ਸਮਾਂ, ਆਪਾਂ ਆਪਣੀ ਸੁਵਿਧਾਵਾਂ ਨੂੰ ਮੁੱਖ ਰੱਖਦੇ ਹੋਏ ਪੇੜ ਪੌਦਿਆਂ ਨੂੰ ਵੱਧ ਤੋਂ ਵੱਧ ਕੱਟਣਾ ਸ਼ੁਰੂ ਕਰ ਦਿੱਤਾ, ਜਿਹਦੇ ਕਰਕੇ ਸਾਡੀ ਅਰਥ ਜਿਹੜੀ ਹੈ ਉਹ ਬੱਤਰ ਤੋਂ ਬੱਤਰ ਉਹਦੀ ਹੋ ਰਹੀ ਹੈ। ਇਸ ਨਾਲ ਹੀ ਜਿਵੇਂ ਕਿ ਹੁਣ ਪਾਣੀ ਵੀ ਬਹੁਤ ਨੀਚੇ ਜਾ ਰਿਹਾ ਹੈ, ਪਾਣੀ ਦੀ ਵਰਤੋਂ ਬਹੁਤ ਜ਼ਿਆਦਾ ਹੋ ਰਹੀ ਹੈ, ਪੋਲਿਊਸ਼ਨ ਬਹੁਤ ਜ਼ਿਆਦਾ ਵੱਧ ਰਿਹਾ, ਲੇਕਿਨ ਜਿਹੜੀ ਜਨਸੰਖਿਆ ਹੈ ਉਹ ਵੱਧ ਤੋਂ ਵੱਧ ਰਹੀ ਹੈ, ਬਹੁਤ ਜ਼ਿਆਦਾ ਵਧਾਈ ਕਰਕੇ ਹੀ, ਇਹਨਾਂ ਦੀ ਕਰਕੇ ਹੀ ਆਪਾਂ ਨੂੰ ਜਿਹੜੀ ਇਹ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ, ਜਿਹੜੇ ਆਪਣੇ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਆਪਾਂ ਨੂੰ ਜਗ੍ਹਾ ਵੀ ਜ਼ਿਆਦਾ ਚਾਹੀਦੀ ਹੈ। ਜਗ੍ਹਾ ਜ਼ਿਆਦਾ ਚਾਹੀਦੀ, ਉਹਦੇ ਵਾਸਤੇ ਸਾਨੂੰ ਕੰਮਕਾਰ ਵੀ ਜ਼ਿਆਦਾ ਚਾਹੀਦੇ ਨੇ। ਕੰਮਕਾਰ ਕਰਨ ਵਾਸਤੇ ਲੋਕ ਵੀ ਹੈ, ਪਰ ਲੋਕ ਜਿਹੜੇ ਹੈ ਸਵੱਛ ਨਹੀਂ ਹੈ, ਸਵੱਛ ਨਹੀਂ ਹੈ ਔਰ ਸਵਸਥ ਵੀ ਨਹੀਂ ਹੈ। ਸਵਸਥ ਕਿਉਂ ਨਹੀਂ ਹੈ? ਕਿਉਂਕਿ ਸਾਨੂੰ ਸਾਰੀ ਤਰਫ ਪ੍ਰਦੂਸ਼ਣ ਹੀ ਪ੍ਰਦੂਸ਼ਣ ਮਿਲ ਰਿਹਾ। ਉਹ ਕਿਉਂ ਮਿਲ ਰਿਹਾ? ਕਿਉਂਕਿ ਜਿਹੜੀ ਆਪਾਂ ਅਰਥ ਹੈ ਉਹਦੀ ਸੰਭਾਲ ਸਹੀ ਤਰੀਕੇ ਨਾਲ ਨਹੀਂ ਕਰ ਰਹੇ ਹਾਂ। ਅਤੇ ਸਾਨੂੰ ਸਭ ਨੂੰ ਇਸ ਦੇ ਪ੍ਰਤੀ ਜਾਗਰੂਕ ਰਹਿਣਾ ਚਾਹੀਦਾ, ਤਾਂ ਹੀ ਆਪਾਂ ਆਪਣੀ ਧਰਤੀ ਨੂੰ, ਆਪਣੀ ਮਾਂ ਨੂੰ ਆਪਾਂ ਸਵੱਛ ਰੱਖ ਸਕਦੇ ਹਾਂ, ਪਲਾਸਟਿਕ ਮੁਕਤ ਵੀ ਬਣਾ ਸਕਦੇ ਹਾਂ। ਤਾਂ ਹੀ ਬਣਾਵਾਂਗੇ ਜੇ ਅਸੀਂ ਸਾਰੇ ਜਾਗਰੂਕ ਹੋਵਾਂਗੇ। ਸਰਕਾਰ ਵੀ ਸਾਡੀ ਮਤਲਬ ਬਹੁਤ ਮਦਦ ਕਰ ਰਹੀ ਹੈ, ਲੇਕਿਨ ਸਰਕਾਰ ਤਦ ਤੱਕ ਵੀ ਕੁਛ ਨਹੀਂ ਕਰ ਸਕਦੀ ਜਦ ਤੱਕ ਸਾਰੇ ਨਾਗਰਿਕ ਜਾਗਰੂਕ ਨਹੀਂ ਹੋ ਸਕਦੇ। ਸਾਨੂੰ ਵੱਧ ਚੜ੍ਹ ਕੇ ਇਹ ਹਿੱਸਾ ਲੈਣਾ ਚਾਹੀਦਾ, ਤਾਂ ਹੀ ਅਸੀਂ ਪਲਾਸਟਿਕ ਮੁਕਤ ਜਿਹੜੀ ਹੈ ਧਰਤੀ ਰੱਖ ਸਕਦੇ ਹਾਂ। ਧੰਨਵਾਦ।
ਜਿਵੇਂ ਕਿ ਦੱਸ ਰਹੇ ਸਨ, ਇੱਥੇ ਸਾਡੇ ਨਗਰ ਕੌਂਸਲ ਦੇ ਵਿੱਚ ਪਹੁੰਚੇ ਨੇ ਪਾਤੜਾਂ ਨਗਰ ਕੌਂਸਲ ਦੇ ਪ੍ਰਧਾਨ ਵੀ ਨੇ, ਉਹ ਵੀ ਸਮੇਂ-ਸਮੇਂ 'ਤੇ ਕਈ ਉਪਰਾਲੇ ਕਰਦੇ ਰਹਿੰਦੇ ਆ ਹਰੇ ਦਰੱਖਤ ਲਾਉਣ ਦੇ ਜਾਂ ਕਿਸੇ ਥਾਂ 'ਤੇ, ਕਿਉਂਕਿ ਹਵਾ ਸਵੱਛ ਔਰ ਧਰਤੀ ਦਾ ਪਾਣੀ ਵੀ ਸਵੱਛ, ਜਿਵੇਂ ਪਲਾਸਟਿਕ ਮੁਕਤ। ਸੈਂਟ ਜੇਵੀਅਰ ਇੰਟਰਨੈਸ਼ਨਲ ਸਕੂਲ ਦੇ ਵਿਦਿਆਰਥੀ ਅੱਜ ਆਏ ਨੇ ਇੱਥੇ ਪਾਤੜਾਂ ਦੇ ਵਿੱਚ ਵੀ, ਨਗਰ ਕੌਂਸਲ ਦੇ ਵਿੱਚ ਵੀ, ਜਿਹੜੇ ਕਿ ਕਾਰਜ ਸਾਧਕ ਅਫਸਰ ਨੇ ਮੈਡਮ ਬਲਜਿੰਦਰ ਕੌਰ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਪੁੱਛਦੇ ਹਾਂ ਵੀ ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਸੰਦੇਸ਼ ਹੈ ਔਰ ਘਰ ਘਰ ਤੱਕ ਪਹੁੰਚਾਇਆ ਜਾ ਰਿਹਾ ਹੈ। ਸਕੂਲਾਂ ਦੇ ਵਿੱਚ ਇਹ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਜਿਹੜੇ ਕਿ ਇਹਦੇ ਨਾਲ ਸਾਡਾ ਕੀ ਸੰਦੇਸ਼ ਜਾਂਦਾ ਹੈ ਔਰ ਜਿਹੜੇ ਸਾਡੇ ਨਾਗਰਿਕ ਹੈ ਉਹ ਸਵੱਛ ਕਿਸ ਤਰ੍ਹਾਂ?
ਹਾਂਜੀ, ਜਿਵੇਂ ਅੱਜ ਆਪਣੇ ਇਹ ਸਕੂਲ ਦੇ ਬੱਚੇ ਜਿਹੜੇ ਨੇ, ਇਹਨਾਂ ਦੇ ਟੀਚਰ ਸਾਹਿਬਾਨ ਨੇ, ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈਗਾ ਇਹ ਜਿਹੜਾ ਇਹਨਾਂ ਵੱਲੋਂ ਸਕੂਲਾਂ ਵੱਲੋਂ ਕੀਤਾ ਜਾ ਰਿਹਾ। ਅੱਜ ਜਿਵੇਂ ਧਰਤੀ ਮਾਤਾ ਨੂੰ ਬਚਾਉਣ ਵਾਸਤੇ ਇਹਨਾਂ ਵੱਲੋਂ ਇਹ ਰੈਲੀ ਦੇ ਰੂਪ ਵਿੱਚ ਇੱਕ ਮਤਲਬ ਕਿ ਜਿਵੇਂ ਬੈਨਰ ਵੀ ਇਹਨਾਂ ਨੇ ਬੱਚਿਆਂ ਨੇ ਹੱਥਾਂ 'ਚ ਫੜੇ ਹੋਏ ਨੇ, ਦੇਖ ਲਓ, ਇਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਸਲੋਗਨ ਉਹ ਕੀਤੇ ਨੇਗੇ। ਇਹ ਬਹੁਤ ਵਧੀਆ ਬੱਚਿਆਂ ਦੀ ਇੱਕ ਸੋਚ ਹੈਗੀ। ਇਹਨਾਂ ਦੇ ਨਾਲ ਟੀਚਰ ਸਾਹਿਬਾਨ ਦੀ ਵੀ ਸੋਚ ਹੈ ਅਤੇ ਬੱਚਿਆਂ ਦੀ ਵੀ ਸੋਚ ਹੈ, ਜਿਹੜੇ ਇਹ ਘਰ ਘਰ ਜਾ ਕੇ ਸੰਦੇਸ਼ ਦੇ ਰਹੇ ਨੇ ਆਪਣੇ ਪੇਰੈਂਟਸ ਨੂੰ ਵੀ, ਲੋਕਾਂ ਨੂੰ ਵੀ, ਮਤਲਬ ਕਿਵੇਂ ਆਪਾਂ ਧਰਤੀ ਨੂੰ ਆਪਣੀ ਨੂੰ ਬਚਾ ਸਕਦੇ ਹਾਂ। ਪਿਛਲੇ ਸਮੇਂ ਤੋਂ ਦੇਖ ਲਓ, ਆਪਣੇ ਕੁਦਰਤ ਨੇ ਬਹੁਤ ਹੀ ਮਤਲਬ ਕਿ ਜਿਵੇਂ ਆਪਾਂ ਨੇ ਕੁਦਰਤ ਨਾਲ ਛੇੜਛਾੜ ਕੀਤੀ ਹੈ ਤਾਂ ਕੁਦਰਤ ਵੀ ਆਪਣੇ 'ਤੇ ਬੜਾ ਕਈ ਤਰ੍ਹਾਂ ਦੇ ਮਤਲਬ ਕਿ ਜਿਵੇਂ ਪਿੱਛੇ ਦੇਖੋ ਹੜ੍ਹ ਆਏ ਹੈ ਨਾ, ਜਿਵੇਂ ਹੁਣ ਹੀਟ ਵੇਵ ਦਾ ਵੀ ਬੜਾ ਉਹ ਕਰ ਰਹੇ ਨੇ ਵੀ ਇੱਕਦਮ ਦੇਖ ਲਓ ਕਿੰਨੀ ਗਰਮੀ ਮਤਲਬ ਕਿ ਹੋ ਜਾਂਦੀ ਹੈਗੀ। ਇਹ ਸਾਰਾ ਜਿਹੜਾ ਆਪਣਾ ਪੋਲਿਊਸ਼ਨ ਕਰਕੇ ਹੀ ਹੋ ਰਿਹਾ ਸਾਰਾ ਕੁਛ। ਜਿਵੇਂ ਆਪਣੇ ਪ੍ਰਦੂਸ਼ਣ, ਆਪਣਾ ਪਹਿਲਾਂ ਟਾਈਮ 'ਚ ਦਰੱਖਤ ਵਗੈਰਾ ਬਹੁਤ ਲਾਏ ਹੁੰਦੇ ਸੀਗੇ। ਹੁਣ ਆਪਾਂ ਅੱਜ ਇਹੀ ਸੰਦੇਸ਼ ਹੈ ਜਿਹੜਾ ਸੈਂਟ ਸੋਲਵਸ ਇੰਟਰਨੈਸ਼ਨਲ ਸਕੂਲ ਜਿਹੜੇ ਆਏ ਨੇ ਇਹ ਅੱਜ, ਅਸੀਂ ਇਹਨਾਂ ਦੇ ਮਾਧਿਅਮ ਰਾਹੀਂ ਜੇ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਸੀਂ ਵੀ ਅਪੀਲ ਕਰਦੇ ਹਾਂ ਕਿ ਆਪਣਾ ਇੱਕ ਤਾਂ ਜਿਹੜਾ ਪਲਾਸਟਿਕ ਮੇਨ ਜਿਹੜੀ ਪਲਾਸਟਿਕ ਦੀ ਵਰਤੋਂ ਬਿਲਕੁਲ ਨਾ ਕਰੋ। ਪਲਾਸਟਿਕ ਬਹੁਤ ਹੀ ਖਤਰਨਾਕ ਮਤਲਬ ਕਿ ਚੀਜ਼ ਹੈਗੀ। ਜਦੋਂ ਮਤਲਬ ਕਿ ਜਦੋਂ ਸਾਡੇ ਹੁਣ ਸੀਵਰੇਜ ਦੀ ਮੇਨ ਸਮੱਸਿਆ ਸ਼ਹਿਰ 'ਚ ਜਿਹੜੀ ਆਉਂਦੀ ਹੈ, ਪਲਾਸਟਿਕ ਦੇ ਲਿਫਾਫਿਆਂ ਬੋਤਲਾਂ ਕਰਕੇ ਹੀ ਆਉਂਦੀ ਹੈ। ਜਿਵੇਂ ਲੋਕ ਮਤਲਬ ਸੁੱਟ ਦਿੰਦੇ ਨੇ ਵਿੱਚ, ਤਾਂ ਸੀਵਰੇਜ ਬਲੋਕ ਹੋ ਜਾਂਦਾ ਹੈਗਾ ਅਤੇ ਉਹ ਪਾਣੀ ਦੀ ਸਮੱਸਿਆ ਸੜਕਾਂ ਦੇ ਉੱਤੇ ਆ ਜਾਂਦੀ ਹੈਗੀ। ਇਹ ਵੀ ਬਹੁਤ ਇੱਕ ਗੰਭੀਰ ਸਮੱਸਿਆ ਹੈ। ਹੁਣ ਅੱਗੇ ਗਰਮੀ ਦਾ ਮੌਸਮ ਜਿਵੇਂ ਸ਼ੁਰੂ ਹੋ ਰਿਹਾ ਹੈ ਨਾ, ਇਹਦੇ ਕਰਕੇ ਵੀ ਆਪਾਂ ਲੋਕਾਂ ਨੂੰ ਅਪੀਲ ਕਰਦੇ ਹਾਂ, ਇੱਕ ਤਾਂ ਇਹ ਪਲਾਸਟਿਕ ਦੀ ਬਹੁਤ ਘੱਟ ਵਰਤੋਂ ਕਰਨ, ਵੱਧ ਤੋਂ ਵੱਧ ਪੇੜ ਆਪਣੇ ਦਰੱਖਤ ਲਗਾਏ ਜਾਣ। ਜਿੱਥੇ ਵੀ ਕਿਤੇ ਜ਼ਰੂਰਤ ਅਨੁਸਾਰ ਕਿੱਥੇ ਵੀ ਲੋਕਾਂ ਨੂੰ ਮਿਲਦੀ ਹੈ, ਆਪਣੇ ਘਰਾਂ 'ਚ, ਕਿਸੇ ਪਾਰਕ 'ਚ ਕੋਈ ਜਗ੍ਹਾ ਹੈਗੀ, ਇਹ ਦਰੱਖਤ ਜਿਹੜੇ ਜ਼ਰੂਰ ਲਗਾਉਣ। ਅਸੀਂ ਇਹੀ ਹੀ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਸਾਡਾ ਨਗਰ ਕੌਂਸਲ ਦਾ ਵੀ ਅਤੇ ਬੱਚਿਆਂ ਦਾ ਵੀ, ਮਤਲਬ ਕਿ ਇਹਨਾਂ ਨੂੰ ਵੀ, ਮਤਲਬ ਕਿ ਜਿਵੇਂ ਬੱਚੇ ਵਿਚਾਰੇ ਆਪਣਾ ਉਹ ਕਰਕੇ ਹਿੰਮਤ ਕਰਕੇ ਉਹ ਕਰ ਰਹੇ ਨੇ, ਇਹਨਾਂ ਨੂੰ ਵੀ ਪੂਰਨ ਸਹਿਯੋਗ ਦੇਣ ਲੋਕ ਅਤੇ ਸਾਨੂੰ ਨਗਰ ਕੌਂਸਲ ਨੂੰ ਵੀ ਪੂਰਾ ਸਹਿਯੋਗ ਦੇਣ।
ਜਿਵੇਂ ਕਿ ਦੱਸ ਰਹੇ ਸਨ ਕਿ ਇਹ ਉਪਰਾਲਾ ਇੱਕ ਬੜਾ ਵਧੀਆ ਉਪਰਾਲਾ ਹੈ। ਜੇ ਇਸ ਤਰ੍ਹਾਂ ਰੈਲੀ ਦੇ ਨਾਲ ਸੰਦੇਸ਼ ਜਿਹੜਾ ਜਾਂਦਾ ਹੈ, ਉਹ ਸੰਦੇਸ਼ ਦੇ ਵਿੱਚ ਲੋਕਾਂ ਨੂੰ ਵੀ ਇਸ ਬਾਰੇ ਜਾਗਰੂਕ ਹੋਣਾ ਹੀ ਪਵੇਗਾ ਔਰ ਤਾਂ ਹੀ ਸਵੱਛ ਜਿਹੜੀ ਕਿ ਏਰੀਆ ਵੀ ਔਰ ਆਪਣਾ ਆਲਾ ਦੁਆਲਾ ਵੀ ਸਾਫ਼ ਸੁਥਰਾ ਅਸੀਂ ਰੱਖ ਸਕਦੇ ਹਾਂ।
ਬਾਰੇ ਮੈਂ ਤਾਂ ਅਪੀਲ ਕਰਾਂਗਾ ਤੁਹਾਡੀ ਮੀਡੀਆ ਰਾਹੀਂ ਸ਼ਹਿਰ ਨਿਵਾਸੀਆਂ ਨੂੰ, ਸਮੁੱਚੇ ਸ਼ਹਿਰ ਨਿਵਾਸੀਆਂ ਨੂੰ, ਵਿਦਿਆਰਥੀਆਂ ਨੂੰ, ਦੁਕਾਨਦਾਰ ਵੀਰਾਂ ਨੂੰ ਕਿ ਤੁਸੀਂ ਪਲਾਸਟਿਕ ਦੀ ਵਰਤੋਂ ਘੱਟ ਤੋਂ ਘੱਟ ਕਰੋ, ਪਲਾਸਟਿਕ ਮੁਕਤ ਪੰਜਾਬ ਬਣਾਓ, ਪਲਾਸਟਿਕ ਮੁਕਤ ਆਪਣਾ ਪਾਤੜਾਂ ਸ਼ਹਿਰ ਬਣਾਈਏ ਤਾਂ ਕਿ ਇਸ ਧਰਤੀ ਮਾਤਾ ਨੂੰ ਬਚਾ ਸਕੀਏ, ਪ੍ਰਦੂਸ਼ਣ ਮੁਕਤ ਕਰ ਸਕੀਏ। ਧੰਨਵਾਦ।
ਜਿਵੇਂ ਕਿ ਦੱਸ ਰਹੇ ਸਨ ਪ੍ਰਧਾਨ ਜੀ ਵੀ ਔਰ ਇਹ ਵਿਦਿਆਰਥੀਆਂ ਨੇ ਵੀ ਇੱਕ ਚੰਗਾ ਉਪਰਾਲਾ ਕੀਤਾ ਹੈ। ਜੇ ਸਾਡਾ ਸਮਾਜ ਦੇ ਵਿੱਚ ਜਿਸ ਤਰ੍ਹਾਂ ਪ੍ਰਦੂਸ਼ਣ ਮੁਕਤ ਹੋਊਗਾ ਤਾਂ ਸਾਡੀ ਜਿਹੜੀ ਕਿ ਸਿਹਤ ਵੀ ਤੰਦਰੁਸਤ ਰਹੇਗੀ। ਇਹ ਉਪਦੇਸ਼ ਲੈ ਕੇ ਆਏ ਨੇ ਵਿਦਿਆਰਥੀ ਸਕੂਲ ਦੇ ਔਰ ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਇਸ ਤਰ੍ਹਾਂ ਦੀਆਂ ਰੈਲੀਆਂ ਦਾ ਜਿਹੜਾ ਕਿ ਲੋਕਾਂ 'ਤੇ ਕੀ ਅਸਰ ਪਵੇਗਾ ਜਾਂ ਇਹ ਉਸੇ ਤਰ੍ਹਾਂ ਹੀ ਸਿਲਸਿਲਾ।